ਉਹਨਾਂ ਦੀ ਇੱਛਾ ਤੇ ਚਾਹਤ ਕੀ ਸੀ, ਉਹ ਵੀ ਕੋਈ ਚਾਨਣਾ ਪਾਓ ਉਹਨਾਂ ਨੂੰ।
ਬਾਪੂ ਦੀ ਇੱਛਾ ਜੱਸੋਵਾਲ ਸਾਹਿਬ ਦੀ ਇਹ ਸੀ, ਰਵਿੰਦਰ ਗਰੇਵਾਲ ਨੂੰ ਟੈਲੀਫੋਨ ਕਰਨਾ ਵੀ ਬੇਟਾ ਮੇਰਾ ਦਿਲ ਨਹੀਂ ਲੱਗਦਾ, ਤੂੰ ਆ ਜਾ। ਉਹਨੇ ਆ ਜਾਣਾ। ਕਈ ਵਾਰੀ ਮੈਂ ਵੀ ਗਏ ਹੋਣਾ, ਕਹਿਣਾ ਮੈਨੂੰ ਹੋਰ ਨਾ ਹੋਵੇ ਘੁਗਿਆਣਵੀ ਆ ਗਿਆ, ਇਹ ਵੀ ਹਸਾਊ, ਤੂੰ ਵੀ ਮੈਨੂੰ ਕੋਈ ਗਾਣਾ ਸੁਣਾਈ, ਮੈਨੂੰ ਯੂਨੀਵਰਸਿਟੀ 'ਚ ਲੈ ਕੇ ਚੱਲੋ, ਖੇਤੀਬਾੜੀ ਯੂਨੀਵਰਸਿਟੀ ਸਾਹਮਣੇ ਸੀ ਤੇ ਉੱਥੇ ਲੈ ਕੇ ਚੱਲੋ, ਮੇਰਾ ਮਨ ਲੱਗੇ, ਮੈਂ ਪੰਛੀ ਗਾਉਂਦੇ ਸੁਣਾਂ, ਮੈਂ ਲੋਕਾਂ ਨੂੰ ਵੇਖਾਂ, ਮੈਂ ਮੇਲੇ ਲਾਉਂਦਾ ਮਰ ਗਿਆ।
ਅੱਛਾ,
ਮੇਰੀ ਚਾਹਤ ਹੈ ਕਿ ਪੰਜਾਬੀ ਸੱਭਿਆਚਾਰ ਦਾ ਪਹਿਰਾਵਾ, ਪੰਜਾਬ ਦੀਆਂ ਲੋਕ ਸੁਰਾਂ, ਪੰਜਾਬ ਦੀ ਲੋਕ ਗਾਇਕੀ, ਪੰਜਾਬ ਦਾ ਸੱਭਿਆਚਾਰ, ਪੰਜਾਬ ਦੀਆਂ ਸੱਥਾਂ, ਪੰਜਾਬ ਦੇ ਬਜ਼ੁਰਗ, ਪੰਜਾਬ ਦੀ ਜਵਾਨੀ, ਪੰਜਾਬ ਦਾ ਹੁਸਨ, ਪੰਜਾਬ ਦੀ ਕੋਮਲਤਾ ਹੈ ਜਿਹੜੀ, ਇਹ ਕਾਇਮ ਰਹੇ। ਉਹ ਇਸ ਪੰਜਾਬ ਦੀ ਖੈਰ ਮੰਗਣ ਵਾਲਾ ਬੰਦਾ ਸੀਗਾ, ਪਰ ਮਨ ਦਾ ਮੌਜੀ ਸੀ। ਕਹਿੰਦਾ ਸਿਆਸਤ ਮਾਫ ਨਹੀਂ ਆਈ, ਘੋੜੇ 'ਤੇ ਚੜ੍ਹ ਕੇ ਦਨਾਲੀ ਹੱਥ ਫੜ ਕੇ ਦੌੜਨਾ ਨਹੀਂ ਹੈ, ਜੇ ਪੈਰ ਥੱਲੇ ਬਟੇਰਾ ਆ ਗਿਆ ਛੱਡਣਾ ਨਹੀਂ ਹੈ। ਤੇ ਕਹਿਣ ਤੋਂ ਭਾਵ ਵੀ ਅਹੁਦੇ ਬਥੇਰੇ ਮਾਣੇ ਉਹਨੇ, ਪਰ ਅਹੁਦਿਆਂ 'ਤੇ ਮਤਲਬ ਇਹ ਨਹੀਂ ਵੀ ਨਾ ਤਾਂ ਕਰਪਸ਼ਨ ਕੀਤੀ, ਜੋ ਪੈਸਾ ਇੱਧਰੋਂ ਉੱਧਰੋਂ ਗਾਉਣੇ ਵਾਲਿਆਂ ਵਾਸਤੇ, ਲੋਕਾਂ ਵਾਸਤੇ ਵੰਡਤਾ, ਲੋੜਵੰਦਾਂ ਨੂੰ ਦੇ ਤਾ।
ਹਾਂ ਬਿਲਕੁਲ।